ਨੰਬਰ, ਮਾਡਲ ਦੋ ਹਜ਼ਾਰ ਪੰਦਰਾਂ, ਸੋਨਾਲੀਕਾ ਅਰਜਨ ਪੰਜ ਸੌ ਪਚਵੰਜਾ। ਟਾਇਰ ਦੇਖ ਸਕਦੇ ਬਾਈ, ਮਗਰਲੇ ਟਾਇਰ ਅੱਸੀ ਪੈਸੇ। ਠੀਕ ਹੈ ਜੀ। ਰੇਟ ਸਿਰਫ ਚਾਰ ਲੱਖ ਵੀਹ ਹਜ਼ਾਰ ਰੁਪਏ, ਮੌਕੇ ਤੇ ਥੋੜ੍ਹਾ ਬਹੁਤਾ ਹੋ ਜਾਏਗਾ ਜੀ। ਸੋਨਾਲੀਕਾ ਸੱਤ ਸੌ ਪੰਜਾਹ ਪੰਤਾਲੀ, ਸੋਨਾਲੀਕਾ ਸੱਤ ਸੌ ਪੰਤਾਲੀ, ਦੋ ਹਜ਼ਾਰ ਤੇਰਾਂ model, H R number, rate ਮੌਕੇ ਤੇ ਤਿੰਨ ਲੱਖ ਤੀਹ ਹਜ਼ਾਰ। ਅਗਲੇ ਟਾਇਰ ਬਿਲਕੁਲ ਅੱਸੀ ਪੈਸੇ ਆ, ਮਗਰਲੇ ਟਾਇਰ ਨਾਲ ਦੇ ਹੀ ਆ, ਚਾਲੀ ਪੈਸੇ ਲਾ ਲਓ ਭਾਵੇਂ। ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕ ਆ ਟਰੈਕਟਰ, ਡਬਲ ਕਲੱਚ ਟਰੈਕਟਰ ਦਾ, ਨਾਲ ਦਾ ਪੈਂਟ ਹੈ ਜੀ। ਰੇਟ ਤਿੰਨ ਲੱਖ ਤੀਹ ਹਜ਼ਾਰ ਰੁਪਏ, ਬਾਕੀ ਮੌਕੇ ਤੇ ਰੇਟ ਹੋ ਜਾਏਗਾ ਜੀ। ਔਰ ਸੋਨਾਲੀਕਾ ਪੰਜਾਹ ਸੱਠ, ਦੋ ਹਜ਼ਾਰ ਨੌ ਦਸ ਮਾਡਲ, ਡਬਲ ਕਲੱਚ ਹੈ, ਰਿਵਰਸ ਪੀਟੀਓ ਹੈ। ਠੀਕ ਹੈ ਜੀ। ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਏ, ਨੰਬਰ ਐਚ ਆਰ। ਸੋਨਾਲੀਕਾ ਪੈਂਤੀ, double clutch, double distributor, power steering, tyre ਬਿਲਕੁਲ ਨਵੇਂ ਆ ਟਰੈਕਟਰ ਦੇ। ਰੇਟ ਚਾਰ ਲੱਖ ਨੱਬੇ ਹਜ਼ਾਰ, ਮੌਕੇ ਤੇ ਥੋੜ੍ਹਾ ਬਹੁਤਾ ਹੋ ਜਾਏਗਾ ਇਹਦਾ ਵੀ। ਲੋਨ ਆਖੋਗੇ ਲੋਨ ਕਰਵਾ ਦਿਆਂਗੇ। ਠੀਕ ਆ। ਜਿਹੜੇ ਵੀ ਟਰੈਕਟਰ ਖੜ੍ਹੇ ਆਪਣੇ ਕੋਲ ਉੱਚੇ ਮਾਡਲ, ਲੋਨ ਆਖੋਗੇ ਲੋਨ ਹੋ ਜਾਏਗਾ। ਉਸ ਤੋਂ ਬਾਅਦ ਆ ਜੀ ਅਠਾਰਾਂ ਮਾਡਲ, ਮੌਕੇ ਤੇ ਨਾਲ ਬੀਮਾ ਇਹਦੇ, ਅੱਠ ਨੌ ਮਹੀਨੇ ਦਾ ਬੀਮਾ ਪਿਆ। ਅਗਲੇ ਟਾਇਰ ਬਿਲਕੁਲ ਨਵੇਂ ਆ। ਰੇਟ ਮੌਕੇ ਤੇ ਸਾਢੇ ਤਿੰਨ ਲੱਖ ਰੁਪਈਆ, ਮੌਕੇ ਤੇ ਕਰ ਦਿਆਂਗੇ ਜੀ ਹੋਰ ਮਾਨ ਸਨਮਾਨ। ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਜਮਾ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ। ਹੋਰ ਪੁਰਾਣੇ ਟਰੈਕਟਰ ਵੀ ਖੜ੍ਹੇ ਆਪਣੇ ਕੋਲ। ਠੀਕ ਹੈ ਜੀ। ਨੌ ਮਾਡਲ ਸਵਰਾਜ ਸੱਤ ਸੌ ਪੈਂਤੀ, ਸੱਤ ਸੌ ਚੌਵੀ ਨੜਿਨਵੇਂ ਮਾਡਲ, ਹੋਰ ਬਾਹਰ ਟਰੈਕਟਰ ਖੜ੍ਹੇ ਨੇ ਸੋਨਾਲੀਕਾ ਵਗੈਰਾ ਕੋਈ ਸਾਰੇ ਮਾਡਲ। ਇਹਨਾਂ ਦਾ ਰੇਟ ਮੌਕੇ ਤੇ ਹੋ ਜਾਏਗਾ, ਕੋਈ ਪੁਰਾਣਾ ਦੇਣਾ ਹੋਵੇ ਪੁਰਾਣਾ ਵੀ ਕੱਟ ਲਾਂਗੇ ਨਾਲ। ਠੀਕ ਹੈ ਜੀ। ਇੱਧਰ ਸੋਨਾਲੀਕਾ ਪੰਜਾਹ ਆਇਸ਼ਰ ਜੀ। ਇਹਨਾਂ ਟਰੈਕਟਰਾਂ ਦਾ ਰੇਟ ਮੌਕੇ ਤੇ। ਆਟੋ ਮਾਰਕੀਟ ਸਰਸਾ, ਚਾਰ ਨੰਬਰ ਦੁਕਾਨ, ਜੋਗਿੰਦਰ ਟਰੈਕਟਰ।